ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦੇਗਸਰ ਪਾਤਸ਼ਾਹੀ ਛੇਵੀਂ। ਇਸ ਸਥਾਨ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਆਏ ਸਨ ਤੇ ਇਹ ਸਥਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਦੋ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦੇਗਸਰ। ਸਾਧ ਸੰਗਤ ਜੀ, ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ 20 ਫੱਗਣ 1675 ਈਸਵੀ ਨੂੰ ਆਏ ਸਨ। ਆਪ ਜੀ ਪਾਸ ਸੱਤ ਤੋਪਾਂ, 1100 ਘੋੜਸਵਾਰ ਤੇ ਚੰਦੂ ਕੈਦੀ ਸੀ, ਜਿਸ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਇੱਕ 52 ਕਲੀਆਂ ਵਾਲਾ ਜਾਮਾ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਆਪ ਜੀ ਨੇ ਇਸ ਜਗ੍ਹਾ ਤੇ ਇੱਕ ਦਿਨ ਵਿਸ਼ਰਾਮ ਕੀਤਾ ਤੇ ਇਸ ਜਗ੍ਹਾ ਦਾ ਨਾਂ ਦਮਦਮਾ ਸਾਹਿਬ ਅਖਵਾਇਆ। ਆਪ ਜੀ ਬੇਰੀ ਨਾਲ ਆਪ ਜੀ ਨੇ ਘੋੜਾ ਬੰਨ੍ਹਿਆ ਤੇ ਉਸ ਬੇਰੀ ਦਾ ਇਤਿਹਾਸ ਇਸ ਕਰਕੇ ਹੈ ਕਿ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਤੇ ਆਪਣਾ ਘੋੜਾ ਬੰਨ੍ਹਿਆ ਤੇ ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸੀ ਬੇਰੀ ਦੇ ਥੱਲੇ ਆਪਣਾ ਪਲੰਘ ਲਗਾ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ ਤੇ ਆਪਦੇ ਹੱਥਾਂ ਨਾਲ ਦੇਗ ਵਰਤਾ ਕੇ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਦੇਗਸਰ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰਦੇ ਹੋ ਮੇਨ ਡਿਉਢੀ ਗੁਰਦੁਆਰਾ ਦੇਗਸਰ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ। ਇਹ ਮੇਨ ਗੇਟ ਹੈ ਤੇ ਲਿਖਿਆ ਹੋਇਆ ਹੈ ਯਾਦਗਾਰੀ ਗੇਟ ਗੁਰਦੁਆਰਾ ਦੇਗਸਰ। ਤੁਸੀਂ ਦਰਸ਼ਨ ਕਰ ਰਹੇ ਹੋ। ਅੱਗੇ ਦਰਬਾਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਵਾਂਗੇ। ਉਹ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਹਨ। ਅੱਗੇ ਚੱਲ ਕੇ ਜ਼ਰੂਰ ਦਰਸ਼ਨ ਕਰਾਵਾਂਗੇ ਤੁਹਾਨੂੰ। ਚਲੋ ਜੀ, ਆ ਜਾਓ ਜੀ ਸਾਧ ਸੰਗਤ ਜੀ, ਅੱਗੇ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦਾ ਪ੍ਰਤੀਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਿਸ਼ਾਨੀ। ਇੱਧਰ ਕੜਾਹ ਪ੍ਰਸਾਦ ਇੱਧਰ ਮਿਲਦਾ ਹੈ। ਤੇ ਇਸ ਜਗ੍ਹਾ ਦਾ, ਇਸ ਗੁਰਦੁਆਰੇ ਦਾ ਨਾਂ ਦੇਗਸਰ ਕਿਉਂ ਪਿਆ, ਇਹ ਵੀ ਦੱਸਾਂਗੇ। ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਗ ਕੀਤੀ, ਸਾਧ ਸੰਗਤ 'ਚ ਵੰਡੀ, ਉਹਦਾ ਇਤਿਹਾਸ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਅੱਗੇ ਚੱਲਾਂਗੇ ਦਰਬਾਰ ਸਾਹਿਬ 'ਚ। ਅੱਗੇ ਚੱਲਦੇ ਹਾਂ ਜੀ ਦਰਬਾਰ ਸਾਹਿਬ 'ਚ, ਤੁਸੀਂ ਦਰਸ਼ਨ ਕਰੋ ਜੀ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ Gurudwara Degsar ਦਰਬਾਰ ਸਾਹਿਬ ਜੀ ਦੇ। ਦਰਸ਼ਨ ਕਰੋ ਜੀ ਦਰਬਾਰ ਸਾਹਿਬ, ਗੁਰਦੁਆਰਾ ਦੇਗਸਰ। ਇੱਧਰ ਢਾਡੀ ਦਰਬਾਰ ਵੀ ਲੱਗਿਆ ਹੋਇਆ ਹੈ, ਸੰਗਤਾਂ ਆਨੰਦ ਮਾਣ ਰਹੀਆਂ ਹਨ। ਆਪ ਜੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ।
ਸਤਿਗੁਰ ਸ੍ਰੀ ਗੁਰੂ ਅਰਜਨ ਦੇਵ
ਪੰਜ ਪਿਆਲੇ, ਪੰਜ ਪੀਰ, ਅੱਠਮ ਪੀਰ ਬੈਠਾ ਗੁਰੂ ਭਾਰੀ, ਅਰਜਨ ਗਿਆ ਪਲਟ ਕੇ ਹਰਗੋਬਿੰਦ ਸਵਾਰੀ। ਦਰਸ਼ਨ ਕਰੋ ਜੀ ਦਰਬਾਰ ਸਾਹਿਬ, ਗੁਰਦੁਆਰਾ ਦੇਗਸਰ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਸੰਗਤਾਂ ਬਾਹਰ ਆ ਰਹੀਆਂ ਹਨ ਤੇ ਇੱਧਰ ਕੜਾਹ ਪ੍ਰਸਾਦ ਲੈ ਰਹੀਆਂ ਹਨ। ਇੱਧਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਬੇਰੀ ਸਾਹਿਬ। ਇਸ ਬੇਰੀ ਸਾਹਿਬ ਦੇ ਦਰਸ਼ਨ ਕਰਕੇ ਸਭ ਦੁੱਖ ਟੁੱਟ ਜਾਂਦੇ ਹਨ। ਇਸ ਬੇਰੀ ਸਾਹਿਬ ਥੱਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪਲੰਘ ਲਾ ਕੇ ਵਿਸ਼ਰਾਮ ਕਰਦੇ ਸਨ। ਅੱਗੇ ਤੁਹਾਨੂੰ ਇਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਪਹਿਲਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਜਗ੍ਹਾ ਤੇ ਵਿਸ਼ਰਾਮ ਕਰਦੇ ਸਨ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜਗ੍ਹਾ ਤੇ ਆ ਕੇ ਵਿਸ਼ਰਾਮ ਕੀਤਾ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਅੱਗੇ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਬੇਰੀ ਸਾਹਿਬ ਜੀ ਦੇ। ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਲੰਘ ਲਗਾ ਕੇ ਵਿਸ਼ਰਾਮ ਕਰਦੇ ਸਨ ਤੇ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ। ਇਹ ਉਹ ਜਗ੍ਹਾ ਹੈ ਜਿੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਲੰਘ ਲਾ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ। ਦਰਸ਼ਨ ਤੁਸੀਂ ਕਰੋ ਮਹਾਰਾਜ, ਲਾਹੇ ਪ੍ਰਾਪਤ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਸਥਾਨ ਗੁਰਦੁਆਰਾ ਦੇਗਸਰ ਵਿੱਚ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਬੇਰੀ ਸਾਹਿਬ ਜੀ ਦੇ, ਤੇ ਲੱਖਾਂ ਦੀ ਤਾਦਾਦ ਦੇ ਵਿੱਚ ਦਰਸ਼ਨ ਕਰਨ ਸੰਗਤਾਂ ਆਉਂਦੀਆਂ ਹਨ ਤੇ ਲਾਹੇ ਪ੍ਰਾਪਤ ਕਰਦੀਆਂ ਹਨ। ਅੱਗੇ ਵੀ ਤੁਹਾਨੂੰ ਦਿਖਾਵਾਂਗੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਦੀਆਂ ਸੱਤ ਤੋਪਾਂ ਜੋ ਜੰਗ ਦੇ ਮੈਦਾਨ ਦੇ ਵਿੱਚ ਕੰਮ ਆਉਂਦੀਆਂ ਸਨ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੇਰੀ ਸਾਹਿਬ, ਗੁਰਦੁਆਰਾ ਦੇਗਸਰ।
ਸਾਧ ਸੰਗਤ ਜੀ, ਤੁਸੀਂ ਬੇਰੀ ਸਾਹਿਬ ਦੇ ਦਰਸ਼ਨ ਕੀਤੇ ਹਨ ਜੀ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੀਆਂ ਉਹ ਸੱਤ ਤੋਪਾਂ ਜੋ ਜੰਗ ਦੇ ਮੈਦਾਨ ਵਿੱਚ ਵਰਤੀਆਂ ਸਨ, ਉਹ ਅੱਜ ਵੀ ਬਿਰਾਜਮਾਨ ਨੇ। ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਸੱਤ ਤੋਪਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਹਨ। ਇਹ ਸੱਤ ਤੋਪਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਆਪਦੇ ਨਾਲ ਹੀ ਲੈ ਆਏ ਸਨ ਤੇ ਇਸੀ ਜਗ੍ਹਾ ਤੇ ਹੁਣ ਬਿਰਾਜਮਾਨ ਹਨ। ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਇਹ ਸੱਤ ਤੋਪਾਂ ਨੇ ਜੀ, ਤੁਸੀਂ ਦਰਸ਼ਨ ਕਰੋ। ਅੱਗੇ ਤੁਹਾਨੂੰ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇਸ ਗੁਰਦੁਆਰੇ ਦਾ ਨਾਮ ਦੇਗਸਰ ਕਿਉਂ ਪਿਆ, ਉਹ ਵੀ ਤੁਹਾਨੂੰ ਦੱਸ ਰਹੇ ਹਾਂ। ਤੁਸੀਂ ਦਰਸ਼ਨ ਕਰੋ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ, ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਗੁਰਦੁਆਰੇ ਦਾ ਇਤਿਹਾਸ ਇਸ ਤਰ੍ਹਾਂ ਹੈ। ਸਾਧ ਸੰਗਤ ਜੀ, ਇਸ ਗੁਰਦੁਆਰਾ ਦੇਗਸਰ ਦਾ ਇਤਿਹਾਸ ਸੰਨ 1954 ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ ਤੇ ਇਸ ਸਥਾਨ ਵਿੱਚੋਂ ਨਹਿਰ ਲੰਘਾਉਣ ਦੀ ਸਕੀਮ ਬਣੀ, ਪਰ ਖੁਦਾਈ ਕਰਵਾਉਣ ਵਾਲੇ ਅੰਗਰੇਜ਼ ਇੰਜੀਨੀਅਰ ਨੇ ਬੇਰੀ ਸਾਹਿਬ ਤੇ ਵੱਢਣ ਲੱਗਾ ਤੇ ਅੰਨ੍ਹਾ ਹੋ ਗਿਆ। ਜਿੱਥੇ ਜਿੱਥੇ ਸੱਟ ਵੱਜੀ, ਬੇਰੀ ਸਾਹਿਬ ਵਿੱਚੋਂ ਖੂਨ ਨਿਕਲਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ ਤੇ 51 ਰੁਪਏ ਦੀ ਦੇਗ ਕਰਵਾਈ। ਦੇਗ ਕਰਵਾਈ ਤੇ ਫਿਰ ਦੇਗ ਸਜਾ ਕੇ ਸੰਗਤਾਂ ਵਿੱਚ ਵਰਤੀ ਤਾਂ ਇਸ ਸਥਾਨ ਨੂੰ ਜਰਾ ਵੀ ਨਾ ਛੇੜਿਆ ਗਿਆ। ਨਹਿਰ ਵਿੰਗੀ ਕਰਕੇ ਇਸ ਸਥਾਨ ਤੋਂ ਟੇਢੀ ਕਰਕੇ ਕੱਢੀ ਗਈ। ਇਸ ਦੀ ਗਵਾਹ ਅੱਜ ਵੀ ਬੇਰੀ ਸਾਹਿਬ ਉੱਥੇ ਹੀ ਖੜ੍ਹੀ ਹੈ ਤੇ ਨਹਿਰ ਕੋਲੋਂ ਦੀ ਵਗ ਰਹੀ ਹੈ। ਤੇ 51 ਰੁਪਏ ਦੀ ਦੇਗ ਕਰਵਾਉਣ ਵਾਲੇ ਅੰਗਰੇਜ਼ ਨੇ ਇੱਥੋਂ ਆਪਣੀਆਂ ਅੱਖਾਂ ਠੀਕ ਹੋਈਆਂ ਤੇ ਇਸ ਜਗ੍ਹਾ ਦਾ ਨਾਂ ਗੁਰਦੁਆਰਾ ਦੇਗਸਰ ਪੈ ਗਿਆ ਜੀ। ਉਸ ਤੋਂ ਬਾਅਦ ਇਸ ਜਗ੍ਹਾ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਿਰਾਜਮਾਨ ਹੋਏ ਤੇ ਕਾਫੀ ਸਮਾਂ ਬਿਤਾਇਆ। ਤੇ ਗੁਰੂ ਮਹਾਰਾਜ ਜੀ ਨੇ ਦੇਗ ਸਜਾਈ ਤੇ ਸੰਗਤਾਂ ਵਿੱਚ ਵਰਤਾਈ। ਇਸ ਜਗ੍ਹਾ ਦਾ ਨਾਂ ਗੁਰਦੁਆਰਾ ਦੇਗਸਰ ਵੱਜਿਆ ਤੇ ਸੰਗਤਾਂ ਬੜੀ ਪਿਆਰ ਨਾਲ ਦਰਸ਼ਨ ਕਰ ਰਹੀਆਂ ਹਨ। ਅੱਗੇ ਤੁਹਾਨੂੰ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਕੁਝ ਗੱਲਾਂ ਹੋਰ ਇਤਿਹਾਸ ਦੀਆਂ ਵੀ ਇਸ ਜਗ੍ਹਾ ਜੋ ਵਿੱਚ ਹਨ, ਤੁਹਾਨੂੰ ਦੱਸਾਂਗੇ, ਜ਼ਰੂਰ ਦਿਖਾਵਾਂਗੇ। ਤੁਸੀਂ ਸਰੋਵਰ ਸਰ ਦੇ ਇਸ਼ਨਾਨ ਕਰੋ ਤੇ ਇਸ਼ਨਾਨ ਕਰ ਰਹੀਆਂ ਸੰਗਤਾਂ ਨੇ। ਮਾਫ ਕਰਿਓ ਜੇ ਕੁਛ ਗਲਤ ਬੋਲ ਗਿਆ ਹੋਵਾਂ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਤੁਸੀਂ ਸਰੋਵਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸਰੋਵਰ ਸਾਹਿਬ ਜੀ ਦੇ, Gurudwara Degsar Sahib ਜੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਇਹ ਸਰੋਵਰ ਸਾਹਿਬ ਬਣਿਆ ਹੋਇਆ ਹੈ। ਸੰਗਤਾਂ ਇਸ਼ਨਾਨ ਪਾਣੀ ਕਰ ਰਹੀਆਂ ਹਨ। ਤੁਸੀਂ ਦਰਸ਼ਨ ਕਰ ਰਹੇ ਹੋ Gurudwara Degsar ਜੀ। ਸਰੋਵਰ ਦਾ ਅਦਭੁਤ ਨਜ਼ਾਰਾ, ਸੰਗਤਾਂ ਇਸ਼ਨਾਨ ਕਰ ਆਪਣੇ ਦੁੱਖ ਤੋੜ ਰਹੀਆਂ ਹਨ, ਵਾਹਿਗੁਰੂ ਵਾਹਿਗੁਰੂ ਜਪ ਰਹੀਆਂ ਹਨ। ਤੁਸੀਂ ਦਰਸ਼ਨ ਕਰ ਰਹੇ ਹੋ Gurudwara Degsar. ਸਾਧ ਸੰਗਤ ਜੀ, ਹੁਣ ਸਾਨੂੰ ਦਰਸ਼ਨ ਕਰਾਵਾਂਗੇ ਲੰਗਰ ਹਾਲ ਦੇ। ਚਲੋ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ। ਇੱਧਰ ਸੰਗਤਾਂ ਵਾਸਤੇ ਜਲ ਦਾ ਪ੍ਰਬੰਧ ਕੀਤਾ ਹੋਇਆ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੋ ਕਰੇ ਚਿੱਤ ਲਾਏ। ਇੱਥੇ ਸੰਗਤਾਂ ਵਾਸਤੇ ਜਲ ਦਾ ਪ੍ਰਬੰਧ ਕੀਤਾ ਹੈ। ਸੰਗਤਾਂ ਆ ਕੇ ਜਲ ਛਕ ਰਹੀਆਂ ਹਨ। ਅੱਗੇ ਚੱਲਾਂਗੇ ਆਪਾਂ ਲੰਗਰ ਹਾਲ ਵੱਲ। ਸੰਗਤਾਂ ਦਰਸ਼ਨ ਕਰਕੇ ਲੰਗਰ ਹਾਲ, ਇੱਧਰ ਜਲ ਦੀ ਸੇਵਾ ਚੱਲ ਰਹੀ ਹੈ। ਸਾਧ ਸੰਗਤ ਜੀ, ਇਹ ਹੈ ਜੀ ਲੰਗਰ ਹਾਲ, ਜਿੱਥੇ ਸੰਗਤਾਂ ਲੰਗਰ ਪਾਣੀ ਛਕ ਰਹੀਆਂ ਹਨ। ਇਹ Gurudwara Degsar Sahib ਜੀ ਦਾ ਲੰਗਰ ਹਾਲ ਹੈ। ਬਹੁਤ ਭਾਰੀ ਤਾਦਾਦ ਦੇ ਵਿੱਚ ਸੰਗਤਾਂ ਲੰਗਰ ਪਾਣੀ ਛਕ ਰਹੀਆਂ ਹਨ ਤੇ ਦਰਸ਼ਨ ਮੇਲੇ ਕਰ ਰਹੀਆਂ ਹਨ। ਅੰਦਰੋਂ ਵੀ ਤੁਹਾਨੂੰ ਜ਼ਰੂਰ ਲੰਗਰ ਹਾਲ ਦੇ ਦਰਸ਼ਨ ਕਰਾਵਾਂਗੇ। ਅੱਗੇ ਚੱਲਦੇ ਹਾਂ ਜੀ, ਅੱਗੇ ਚੱਲਦੇ ਹਾਂ ਜੀ। ਸਾਧ ਸੰਗਤ ਜੀ, ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਦੇ, Gurudwara Degsar Katana Sahib। ਸੰਗਤਾਂ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਲੰਗਰ ਛਕ ਰਹੀਆਂ ਹਨ, ਵਾਹਿਗੁਰੂ ਵਾਹਿਗੁਰੂ ਜਾਪ ਕਰ ਰਹੀਆਂ ਹਨ ਤੇ ਲਾਹੇ ਪ੍ਰਾਪਤ ਕਰ ਰਹੀਆਂ ਹਨ। ਤੁਸੀਂ ਦਰਸ਼ਨ ਕਰ ਰਹੇ ਹੋ ਲੰਗਰ ਹਾਲ ਦੇ, ਗੁਰਦੁਆਰਾ ਕਟਾਣਾ ਸਾਹਿਬ, Gurudwara Degsar। ਵਾਹਿਗੁਰੂ ਵਾਹਿਗੁਰੂ। ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਚ ਦੇ ਪੀਰ ਬਣ ਕੇ 11 ਪੋਹ 1961 ਈਸਵੀ ਨੂੰ ਇੱਥੇ ਆਪ ਜੀ ਦੇ ਨਾਲ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤੇ ਭਾਈ ਮਨੀ ਸਿੰਘ, ਭਾਈ ਨਬੀ ਖਾਨ ਤੇ ਭਾਈ ਗਨੀ ਖਾਨ ਜੀ ਸਨ। ਆਪ ਜੀ ਦੇ ਨੇ ਇਸ ਬੇਰੀ ਦੇ ਹੇਠਾਂ ਪਲੰਘ ਲਗਾਇਆ ਅਤੇ ਆਪਣੇ ਹੱਥਾਂ ਨਾਲ ਦੇਗ ਵਰਤਾਈ। ਇਸ ਜਗ੍ਹਾ ਦਾ ਨਾਂ ਇਤਿਹਾਸ ਵਿੱਚ ਦੇਗਸਰ ਰੱਖਿਆ ਗਿਆ। ਇਹ ਸਥਾਨ ਕਟਾਣਾ ਸਾਹਿਬ ਵਿੱਚ ਹੈ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।